ਰਬਾਬ ਵਜਾਉਣ ਵਾਲਾ, ਉਹ ਜਾ ਕੇ ਕਹਿੰਦਾ ਹੈ ਸੇਠ ਨੂੰ, ਕਹਿੰਦੇ ਸੇਠ ਜੀ ਮੈਂ ਤੁਹਾਨੂੰ ਰਬਾਬ ਸੁਣਾਨਾ ਤੇ ਤੁਸੀਂ ਮੈਨੂੰ 2 ਰੁਪਈਏ ਦਿਓ, ਮੈਂ ਰੋਟੀ ਖਾਣੀ। ਸੇਠ ਆਖਣ ਲੱਗਾ ਮੇਰੇ ਕੋਲ ਟਾਈਮ ਨਹੀਂ ਸੁਣਨ ਦਾ, ਜਾ ਤੂੰ, ਕੋਈ ਰਬਾਬ ਸੁਣਨ ਦਾ ਸਮਾਂ ਨਹੀਂ। ਸੇਠ ਜੀ ਅੱਧਾ ਘੰਟਾ ਰਬਾਬ ਸੁਣਾਉਣ ਦੇ ਮੈਂ 2 ਰੁਪਈਏ ਲੈਣਾ, ਤੇ 2 ਰੁਪਈਏ ਮੈਨੂੰ ਦਿਓ, ਮੈਂ ਭੁੱਖਾ, ਮੈਨੂੰ ਅੱਜ ਕੋਈ ਨਹੀਂ ਮਿਲਿਆ ਸੁਣਨ ਵਾਲਾ, ਤੇ ਤੁਸੀਂ ਰਬਾਬ ਸੁਣੋ ਮੇਰੇ ਤੋਂ, ਮੈਂ ਫਿਰ ਅੱਗੇ ਜਾਣਾ ਹੈ। ਉਹ ਆਂਦਾ ਨਾ ਮੈਂ ਰਬਾਬ ਸੁਣਨੀ ਹੋਈ ਨਹੀਂ, ਮੇਰੇ ਕੋਲ ਟਾਈਮ ਹੀ ਨਹੀਂ, ਇੰਨਾ ਬਿਜ਼ੀ ਆ, ਆਲੇ ਦੁਆਲੇ ਵੇਖ ਤੇ ਸਹੀ ਕੰਮ ਕਿੰਨਾ। ਸੇਠ ਜੀ ਥੋੜਾ ਚਿਰ ਸੁਣ ਲਓ। ਉਹਨੇ ਆਖਿਆ ਮਗਰੋਂ ਲਓ, ਆ ਫੜ 2 ਰੁਪਈਏ, ਜਾ ਭੱਜ ਜਾ, ਮੈਂ ਰਬਾਬ ਨਹੀਂ ਸੁਣਨੀ। ਕਹਿੰਦੇ ਨਾ ਮੈਂ ਇਦਾਂ 2 ਰੁਪਈਏ ਲੈਣੇ ਨਹੀਂ, ਰਬਾਬ ਸੁਣੋ ਤੇ ਫਿਰ ਇਹ ਪੈਸੇ ਲਾਂਗਾ, ਇਹ ਹੱਕ ਦੀ ਕਮਾਈ ਹੈ। ਐਦਾਂ ਹੀ ਇਹ ਤੇ ਤੁਹਾਡਾ ਭੀਖ ਹੋ ਗਈ ਹੈ। ਤੇ ਫਿਰ ਭੀਖ ਵੇਖੋ ਜਰਾ, ਜਿਹੜਾ ਮਾਲਕ ਖੁਸ਼ ਹੋਵੇ ਹੋ ਕੇ ਦੇਵੇ ਉਹਨੂੰ ਕਹਿੰਦੇ ਨੇ ਬਖਸ਼ੀਸ਼, ਜਿਹੜੀ ਮੰਗ ਕੇ ਲਈਏ ਉਹ ਹੁੰਦੀ ਹੈ ਭੀਖ। ਮੰਗ ਕੇ ਕੋਈ ਵੀ ਚੀਜ਼ ਲਓ ਉਹ ਭੀਖ, ਖੁਸ਼ ਹੋ ਕੇ ਪਿਓ ਦੇਵੇ ਬਖਸ਼ੀਸ਼ ਹੁੰਦੀ ਹੈ। ਖੁਸ਼ ਹੋ, ਆਪੇ ਨਹੀਂ ਮੰਗੀਦਾ। ਸਤਿਗੁਰ ਦੇ ਚਰਨਾਂ 'ਚ ਵੀ ਆ ਕੇ ਜਿਹੜਾ ਸਿੱਖ ਮੰਗਦਾ ਨਾ, ਆ ਵੀ ਦਿਓ, ਆ ਵੀ ਦਿਓ, ਆ ਵੀ ਦਿਓ, ਆ ਵੀ ਦਿਓ, ਉਹ ਭੀਖ ਮੰਗ ਰਿਹਾ, ਭਿਖਾਰੀ ਹੈ। ਭਿਖਾਰੀ ਦੇ ਵਿੱਚ ਤੇ ਸਾਡੇ 'ਚ ਇੰਨਾ ਹੀ ਫਰਕ ਹੈ, ਉਹ ਬੋਲ ਬੋਲ ਕੇ ਮੰਗਦਾ ਹੈ, ਅਸੀਂ ਚੁੱਪ ਕਰਕੇ ਮੰਗਦੇ ਹਾਂ। ਸਗੋਂ ਮੰਗਤੇ ਤੇ ਅਸੀਂ ਬਹੁਤੇ ਵੱਡੇ ਹਾਂ, ਜ਼ਿਆਦਾ ਵੱਡੇ ਮੰਗਤੇ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਉਹ ਇੱਕੋ ਹੀ ਹੈ ਸਾਰਿਆਂ ਦਾ ਦਾਤਾ, ਦਾਤਾਂ ਦੇਣ ਵਾਲਾ। ਦੱਦਾ ਦਾਤਾ ਇੱਕ ਹੈ, ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵਈ ਅਗਨਤ ਭਰੇ ਭੰਡਾਰ। ਉਹ ਸਾਰਿਆਂ ਨੂੰ ਦਿੰਦਾ, ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਏ। ਦਾਤਾਂ ਦੇਣ ਵਾਲਾ ਨਹੀਂ ਥੱਕਦਾ, ਦਾਤਾਂ ਲੈਣ ਵਾਲੇ ਥੱਕ ਜਾਂਦੇ। ਉਹ ਏਡਾ ਵੱਡਾ ਦਾਤਾ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਉਸੇ ਦਾ ਹੀ ਦਿੱਤਾ ਖਾਣੇ। ਤੇ ਜਿਹਨੂੰ ਮੰਗਨੇ ਆ ਉਹ ਭੀਖ ਹੁੰਦੀ ਹੈ, ਖੁਸ਼ ਹੋ ਕੇ ਮਾਲਕ ਦੇਵੇ ਉਹ ਬਖਸ਼ੀਸ਼ ਹੁੰਦੀ ਹੈ। ਉਸ ਵਕਤ ਕਹਿੰਦੇ ਬਈ ਮੈਂ ਇਦਾਂ ਨਹੀਂ 2 ਰੁਪਈਏ ਲੈਣੇ, ਰਬਾਬ ਸੁਣੋ ਫਿਰ 2 ਰੁਪਈਏ ਦਿਓ ਮੈਨੂੰ, ਮੈਂ ਮਿਹਨਤ ਕੀਤੀ ਹੈ, ਰਬਾਬ ਵਜਾਈ ਹੈ, ਤੁਹਾਨੂੰ ਸਾਜ਼ ਸੁਣਾਇਆ। ਉਹ ਕਹਿੰਦਾ ਨਹੀਂ ਮੇਰੇ ਕੋਲ ਨਹੀਂ, ਮੈਂ 2 ਰੁਪਈਏ ਲੈ ਜਾ ਬਸ ਦੌੜ ਜਾ। ਕਹਿੰਦੇ ਨਹੀਂ ਜੀ ਮੈਂ ਪੈਸੇ ਦੇਣੇ ਨੇ। ਕਹਿੰਦੇ ਚੰਗਾ ਫਿਰ ਇਦਾਂ ਕਰੀ, 3-4 ਦਿਨਾਂ ਬਾਅਦ ਨਾ ਸ਼ੁੱਕਰਵਾਰ ਨੂੰ ਮੈਂ ਵਿਹਲਾ ਹੋਣਾ, ਉਦੋਂ ਤੂੰ ਮੈਨੂੰ ਅੱਧਾ ਘੰਟਾ ਰਬਾਬ ਸੁਣਾ ਜੀਂ, ਹੁਣ ਜਾ ਮੇਰਾ ਖਹਿੜਾ ਛੱਡ। ਉਹ ਚਲਿਆ ਗਿਆ। ਸ਼ੁੱਕਰਵਾਰ ਨੂੰ ਜਿਹੜਾ ਟਾਈਮ ਦਿੱਤਾ ਸੀ ਉਹ ਆਇਆ, ਲਓ ਜੀ ਰਬਾਬ ਸੁਣਾਣੀ ਹੈ, ਸੇਠ ਜੀ ਕਿੱਥੇ ਨੇ? ਕਹਿੰਦੇ ਉਹ ਤੇ ਮਰ ਗਿਆ ਕੱਲ। ਕਹਿੰਦਾ ਹੱਦ ਹੋ ਗਈ, ਮਰ ਵੀ ਗਿਆ? ਕਹਿੰਦੇ ਹਾਂ। ਕਹਿੰਦੇ ਫਿਰ ਹੁਣ? ਉਹ ਕਹਿੰਦੇ ਮੈਂ ਤੇ ਰਬਾਬ ਸੁਣਾਣੀ ਸੀ। ਚਲੋ ਕਹਿੰਦਾ ਇਹ ਦੱਸੋ ਵੀ ਸਾੜਿਆ ਕਿੱਥੇ? ਕਹਿੰਦੇ ਫਲਾਣੀ ਮੜ੍ਹੀ ਦੇ ਵਿੱਚ ਸੰਸਕਾਰ ਕੀਤਾ, ਫਲਾਣੀ ਕਬਰਸਤਾਨ ਜੋ ਵੀ ਸ਼ਮਸ਼ਾਨ ਘਾਟ, ਉੱਥੇ ਲੈ ਗਏ। ਬਸ ਕਹਿੰਦੇ ਇੱਥੇ ਛੱਡ ਦਿਓ ਹੁਣ ਜਾਓ, ਮੈਂ ਤਾਂ ਇੰਨੇ ਵੀ ਕਿੱਥੇ ਕਿੱਥੇ? ਕਹਿੰਦੇ ਇੱਥੇ ਸੀ, ਇੱਥੇ ਕਹਿੰਦੇ ਉਹਨੂੰ ਸਾੜਿਆ।
ਕਹਿੰਦੇ ਜਾਓ, ਉਹ ਵਾਪਸ ਭੇਜ ਦਿੱਤੇ। ਜਾ ਕੇ ਕਹਿੰਦਾ ਸੇਠ ਜੀ ਹੁਣ ਤੇ ਵਿਹਲੇ ਹੀ ਹੋ, ਹੁਣ ਸੁਣਾਵਾਂ। ਰਬਾਬ ਲੈ ਕੇ ਬਹਿ ਗਿਆ। ਕਹਿੰਦੇ ਅੱਧਾ ਘੰਟਾ ਸੁਣਾਣੀ ਸੀ, ਘੰਟਾ ਮੜ੍ਹੀ ਕੋਲ ਹੀ ਬਹਿ ਕੇ ਰਬਾਬ ਵਜਾ ਕੇ, ਨਾਲੇ ਤੇ ਆਪਣੀ ਜੋ 2 ਰੁਪਏ ਲਏ ਸੀ ਉਹ ਪੂਰੀ ਕਰ ਦਿੱਤੀ। ਤੇ ਬਾਕੀ ਉੱਥੇ ਜਾ ਕੇ ਕਹਿੰਦਾ ਸੇਠ ਜੀ ਹੁਣ ਤੁਸੀਂ ਸੁਣ ਲਓ, ਵਿਹਲੇ ਹੋ ਨਾ ਹੁਣ, ਤੇ ਸੱਚਾਈ ਹੈ, ਅਸੀਂ ਵਿਹਲੇ ਤੇ ਉੱਥੇ ਜਾ ਕੇ ਹੀ ਹੋਣਾ ਹੈ। ਉਦਾਂ ਸਾਡੇ ਕੋਲ ਵਿਹਲ ਨਹੀਂ ਮਿਲਣੀ, ਟਾਈਮ ਨਹੀਂ ਮਿਲਣਾ ਸਾਨੂੰ, ਉਦਾਂ ਨਹੀਂ ਨਿਬੜੇਗਾ ਕੰਮ। ਕੰਮ ਮੁਕਾਉਂਦਿਆਂ ਮੁਕਾਉਂਦਿਆਂ ਇੱਕ ਦਿਨ ਬੰਦਾ ਆਪ ਮੁੱਕ ਜਾਂਦਾ ਹੈ। ਇਹ ਕੰਮ।